ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ, ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਤੇ ਕਦੋਂ ਜੁਆਇਨ ਕਰਨਾ ਜੀ, ਜਾਂ ਜੁਆਇਨ ਨਹੀਂ ਕਰਨਾ, ਇਹ ਲੋਕ ਦੱਸਣਗੇ।
ਸੀਐਮ ਦੀ ਸਖਤੀ ਦਾ ਅਸਰ ਵੀ ਦੇਖਣ ਨੂੰ ਮਿਲਿਆ। ਮੋਗਾ ਤੇ ਮੋਹਾਲੀ ਦੇ ਵਿੱਚ ਤਹਿਸੀਲਦਾਰ ਕੰਮ ਤੇ ਪਰਤੇ ਨੇ, ਜਦਕਿ ਲੁਧਿਆਣਾ, ਫਰੀਦਕੋਟ 'ਚ ਹੋਰ ਅਧਿਕਾਰੀਆਂ ਨੇ ਕੰਮ ਸੰਭਾਲ ਲਿਆ ਹੈ। ਰਜਿਸਟਰੀਆਂ ਦਾ ਕੰਮ ਬਿਨਾਂ ਰੁਕਾਵਟ ਸ਼ੁਰੂ ਹੋ ਗਿਆ ਹੈ।
ਕਿ ਜਨਤਾ ਦੀ ਜਿਹੜੀ ਪਰੇਸ਼ਾਨੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਜਿਹੜੀ ਇਹ ਪ੍ਰੋਬਲਮ ਸੋਲਵ ਕੀਤੀ ਹੈ ਜਨਤਾ ਦੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸੀਐਮ ਦੇ ਸਾਹਿਬ ਦੇ ਕਹਿਣ ਤੇ ਡੀਸੀ ਸਾਹਿਬ ਨੇ ਸਟੈਪ ਲਿਆ ਜੀ।
ਬਹੁਤ ਵਧੀਆ ਫੈਸਲਾ ਹੋਇਆ ਜੀ, ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਸੀ।
ਰਜਿਸਟ੍ਰੇਸ਼ਨ ਦੇ ਕੰਮ 'ਚ ਕੋਈ ਕਸਰ ਨਹੀਂ ਛੱਡੀ ਜਾ ਰਹੀ।
ਅੱਜ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਂਦਾ ਹੈ ਕਿ ਜਿਹੜੇ ਤਹਿਸੀਲਦਾਰ ਹਨ, ਆਪਣੀ ਛੁੱਟੀ ਤੋਂ ਵਾਪਸ ਆ ਜਾਣ, ਨਹੀਂ ਤਾਂ ਸਾਡੇ ਕੋਲੇ ਹੋਰ ਮੁਲਾਜ਼ਮ ਬਹੁਤ ਹਨ। ਅੱਜ ਅਸੀਂ ਸੰਗਰੂਰ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਣ ਲੱਗੇ ਹਾਂ, ਸੰਗਰੂਰ ਤਹਿਸੀਲ ਦੀਆਂ ਤਸਵੀਰਾਂ ਹਨ। ਅੱਜ ਜਿਹੜੀ ਹੜਤਾਲ ਹੈ, ਕੀ ਉਹ ਖਤਮ ਹੋ ਚੁੱਕੀ ਹੈ ਕੀ?
ਨਹੀਂ, ਕੱਲੀ ਸਿਰਫ ਰਜਿਸਟਰੀਆਂ ਦੀ ਆ।
ਅੱਛਾ।
ਹਾਂ, ਬਾਕੀ ਅਦਰਵਾਈਜ਼ ਐਸਡੀਐਮ ਸਾਹਿਬ ਆ ਗਏ, ਉਹਨਾਂ ਨੂੰ ਚਾਰਜ ਮਿਲ ਗਿਆ, ਉਹ ਬੈਠ ਕੇ ਕੰਮ ਕਰਨਗੇ।
ਰਜਿਸਟ੍ਰੇਸ਼ਨ ਦਾ ਕੰਮ ਤਾਂ ਦੇਖੋ ਚੱਲ ਰਿਹਾ ਜੀ, ਸਰਕਾਰ ਵੱਲੋਂ ਹੁਣੇ ਹੁਕਮ ਜਾਰੀ ਹੋਏ ਹੈ। ਜ਼ਿਲ੍ਹਾ ਸੰਗਰੂਰ 'ਚ ਜਿਹੜੇ ਹੈਗੇ ਸਾਰੇ ਐਸਡੀਐਮ ਸਾਹਿਬਾਨ ਨੂੰ ਜਿਹੜਾ ਸਬ ਰਜਿਸਟਰਾਰ ਦਾ ਜਿਹੜਾ ਪਾਵਰ ਚਾਰਜ ਦੇ ਦਿੱਤਾ ਗਿਆ। ਸੋ ਸਰਕਾਰ ਨੂੰ ਜਿਹੜਾ ਹੈਗਾ ਤੇ ਪ੍ਰਸ਼ਾਸਨ ਵੱਲੋਂ ਰਜਿਸਟ੍ਰੇਸ਼ਨ ਦੇ ਕੰਮ 'ਚ ਕੋਈ ਅਹ, ਕਸਰ ਨਹੀਂ ਛੱਡੀ ਜਾ ਰਹੀ। ਕਿਸੇ ਵੀ ਵਿਅਕਤੀ ਨੂੰ ਪਰੇਸ਼ਾਨ ਨਹੀਂ ਦਿੱਤਾ ਹੋਏਗਾ ਦਿੱਤਾ ਹੋਣ ਜਾਏਗਾ। ਕੰਮ ਜਿਹੜਾ ਹੈਗਾ ਬੇਰੋਕ ਟੋਕ ਦੇ ਚੱਲੇਗਾ ਤੇ ਪਾ- ਬਿਲਕੁਲ ਪਾਰਦਰਸ਼ਤਾ ਨਾਲ ਕੰਮ ਹੋਏਗਾ।
ਕਿ ਜਨਤਾ ਦੀ ਜਿਹੜੀ ਪਰੇਸ਼ਾਨੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਜਿਹੜੀ ਇਹ ਪ੍ਰੋਬਲਮ ਸੋਲਵ ਕੀਤੀ ਹੈ ਜਨਤਾ ਦੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਜਿਨ੍ਹਾਂ ਨੇ ਬਿਆਨੇ ਦਿੱਤੇ ਹੁੰਦੇ ਆ ਲੱਖਾਂ ਦੀ ਤਾਦਾਦ, ਉਹਨਾਂ ਨੂੰ ਬਿਆਨੇ ਦਾ ਖਤਰਾ ਹੋ ਜਾਂਦਾ ਹੈ। ਅਹ ਹੋਰ ਪਰੇਸ਼ਾਨੀਆਂ, ਲੋਕ ਬਾਹਰੋਂ ਆਏ ਹੁੰਦੇ ਆ, ਸਭ ਪਰੇਸ਼ਾਨੀਆਂ ਦੂਰ ਕਰਤੀਆਂ ਡੀਸੀ ਸਾਹਿਬ ਨੇ। ਬਹੁਤ ਵਧੀਆ, ਮੈਂ ਬਹੁਤ ਖੁਸ਼ ਹਾਂ, ਸਾਰੀ ਪਬਲਿਕ ਹੀ ਬਹੁਤ ਖੁਸ਼ ਹੈ। ਸੀਐਮ ਦੇ ਸਾਹਿਬ ਦੇ ਕਹਿਣ ਤੇ ਡੀਸੀ ਸਾਹਿਬ ਨੇ ਸਟੈਪ ਲਿਆ ਜੀ।
ਬਹੁਤ ਵਧੀਆ ਫੈਸਲਾ ਹੋਇਆ ਜੀ, ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਸੀ। ਅਸੀਂ ਵੀ ਜਾਣਾ ਸੀ ਚਾਰ ਵਜੇ ਪੀਰੀਅਡ ਸਾਡੇ ਤੇ ਬਹੁਤ ਵਧੀਆ ਫੈਸਲਾ ਕੀਤਾ।
ਜੇ ਗੱਲ ਕਰੀਏ ਕਿ ਜਿਹੜੀ ਤਹਿਸੀਲਦਾਰਾਂ ਵੱਲੋਂ ਹੜਤਾਲ ਕੀਤੀ ਸੀ, ਉਹ ਜਾਰੀ ਰਹੇਗੀ ਕਿ ਖਤਮ ਹੋ ਗਈ?
ਦੇਖੋ, ਇਹਦੇ ਬਾਰੇ ਹਜੇ ਸਾਨੂੰ ਕੋਈ ਪਤਾ ਨਹੀਂ ਲੱਗਿਆ ਆਫੀਸ਼ੀਅਲੀ ਵੀ ਖਤਮ ਹੋ ਗਈ ਜਾਂ ਫਿਲਹਾਲ ਹੜਤਾਲ ਤੇ ਚੱਲ ਰਹੇ ਨੇ, ਖਤਮ ਹੋਣ ਜਾਂ ਨਾ ਹੋਣ ਬਾਰੇ ਸਾਡੇ ਧਿਆਨ 'ਚ ਨਹੀਂ ਹੈ।
ਇਹ ਤਾਂ ਸਾਡੇ ਨਾਲ ਸੰਗਰੂਰ ਦੇ ਐਸਡੀਐਮ ਸਾਹਿਬ, ਜਿਨ੍ਹਾਂ ਦਾ ਆਖਣਾ ਹੈ ਕਿ ਜੇ ਤਹਿਸੀਲ ਦੀ ਗੱਲ ਕੀਤੀ ਜਾਵੇ ਤਾਂ ਜਿਹੜੀ ਰਜਿਸਟਰੀਆਂ ਦੀ ਜ਼ਿੰਮੇਵਾਰੀ ਹੈ ਹੁਣ ਸੰਗਰੂਰ ਦੇ ਐਸਡੀਐਮ ਸਾਹਿਬ ਨੇ ਸਾਂਭੀ ਹੈ, ਤੇ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰੀ ਜਾਵੇ ਤਾਂ ਉੱਥੇ ਅ- ਅ- ਜਿਹੜੇ ਅੱਡ-ਅੱਡ ਅਫਸਰ ਹਨ, ਉਹ ਔਨ ਡਿਊਟੀ ਹੋ ਗਏ ਹਨ।